ਜੈ।
ਪ੍ਰਸ਼ਾਦ ਚੁੱਕਣਾ।
ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਪਰਮੇਸ਼ਰ ਜੀ ਦੇ ਬਣਾਏ ਜਬਰੀ ਭਗਤ ਹੋ। ਇਹ ਪਰਮੇਸ਼ਰ ਨੇ ਆਪ ਜੀ ਤੇ ਪਹਿਲੀ ਵਾਰ ਕਿਰਪਾ ਕੀਤੀ ਹੈ, ਨਵਾਂ ਜੈਕਾਰਾ ਆਪ ਜੀ ਨੂੰ ਦਿੱਤਾ। ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਯੂ ਸ਼ਹਿਨਸ਼ਾਹ ਜੀ ਜਦੋਂ ਇਹ ਵਿਹਾਰ ਕੋਈ ਵੀ ਕਰਦੇ ਸਨ ਤਾਂ ਪਹਿਲਾਂ ਜੈਕਾਰੇ ਦੇ ਅਰਥ ਵੀ ਜ਼ਰੂਰ ਕਰਦੇ ਸਨ। ਸੋ ਸੋ ਪਰਮਾਤਮਾ ਹੰਗਾਤਮਾ। ਮਹਾਰਾਜ ਉਹ ਰਾਜਿਆਂ ਦਾ ਰਾਜਾ, ਸ਼ੇਰ ਸਿੰਘ ਇੱਕ ਭੈ ਦੇਣ ਵਾਲੀ ਸਮਰੱਥ ਤਾਕਤ, ਕੋਈ ਪੰਜ ਤੱਤ ਦੇਹ ਸਰੀਰ ਨਹੀਂ। ਸਿੰਘ ਉਹ ਸੂਰਵੀਰ ਬਹਾਦਰ ਆਪ, ਵਿਸ਼ਨੂੰ ਕੋਈ ਦੇਵੀ ਦੇਵਤਾ ਨਹੀਂ, ਸਵੈਮ ਉਹ ਪਰਮਾਤਮਾ ਆਪ ਆ। ਇਹ ਸਾਰਿਆਂ ਗੁਣਾਂ ਨੂੰ ਰੱਖਣ ਵਾਲਾ ਉਹ ਸਵੈਮ ਇੱਕ ਭਗਵਾਨ। ਔਰ ਉਸ ਭਗਵਾਨ ਨੇ ਆਪ ਜੀ ਤੇ ਆ ਕੇ ਸਵੈਮ ਆ ਕੇ ਧਰਤੀ ਤੇ ਆਪ ਜੀ ਤੇ ਮਿਹਰਬਾਨ ਹੋਏ। ਅੱਜ ਸੰਸਾਰ ਪਰਮਾਤਮਾ ਦੇ ਦਰਸ਼ਨ ਨੂੰ ਬੇਨਤੀਆਂ ਤੇ ਭਗਤੀਆਂ ਤੇ ਸਵੇਰੇ ਤੇ ਸ਼ਾਮ ਲੱਗਾ ਹੋਇਆ ਹੈ ਉਸ ਦੇ ਦਰਸ਼ ਦੇ ਦੀਦਾਰ ਨੂੰ। ਬਟ ਪਰਮਾਤਮਾ ਨੇ ਆ ਕੇ ਆਪ ਜੀ ਨੂੰ ਉਹ ਭੰਡਾਰਾ ਦੇ ਦਿੱਤਾ, ਜਿਵੇਂ ਵੀਰ ਨੇ ਦੱਸਿਆ, ਜਿਹਨੇ ਵੀ ਇੰਨਾ ਪਿਆਰ ਕਰ ਲਿਆ ਉਹਦਾ ਲੇਖ ਬਣਾਤਾ ਪਰਮਾਤਮਾ ਨੇ। ਅੱਜ 19 ਕੱਤਕ ਦਾ ਦਿਹਾੜਾ ਜੋ ਹੈ ਬਹੁਤ ਹੀ ਸ਼ੁਭ ਦਿਹਾੜਾ ਹੈ। ਉਹ ਪਰਮਾਤਮਾ ਨੇ ਆ ਕੇ ਸੱਚਖੰਡ ਦਾ ਜੋ ਮਾਣ ਹੈ ਉਹ ਹਰਿ ਭਗਤ ਦਵਾਰ ਜੇਠੂਵਾਲ ਦਾ ਆ ਕੇ ਨਮੂਨਾ ਆਪ ਜੀ ਨੂੰ ਦਿੱਤਾ। ਗ੍ਰੰਥ ਨੰਬਰ 10 ਦੇ ਵਿੱਚ ਇਹ ਲਿਖਤ ਅੱਜ ਦਾਸ ਨੇ ਸਵੈਮ ਪੜ੍ਹੀ ਸੀ ਕਿ ਜਿਹੜੇ ਵੀ ਇੱਕ ਵੀ ਕੋਈ ਵੀ ABCD ਅਗਰ ਕੋਈ ਨਮਸਕਾਰ ਵੀ ਉੱਥੇ ਆ ਕੇ ਸਿੱਧਾ ਆ ਕੇ ਕਰ ਗਿਆ, ਉਹਨੂੰ ਕਦੇ ਮਾਤ ਗਰਭ ਦੇ ਵਿੱਚ ਜਨਮ ਨਹੀਂ ਲੈਣਾ ਪਵੇਗਾ, ਕਿਉਂਕਿ ਉਹ ਸੱਚਖੰਡ ਦਾ ਨਮੂਨਾ ਉਹ ਪਰਮੇਸ਼ਰ ਹੀ ਸਵੈਮ ਆਪ ਦੇ ਸਕਦਾ ਹੈ, ਹੋਰ ਕੋਈ ਦੇ ਨਹੀਂ ਸਕਦਾ। ਸਾਹਿਬਜ਼ਾਦੇ ਜੋ ਜ਼ੋਰਾਵਰ ਸਿੰਘ, ਜੋ ਫਤਿਹ ਸਿੰਘ ਸੀ, ਜਦੋਂ ਉਹ ਦੋਨਾਂ ਨੂੰ ਨੀਹਾਂ ਦੇ ਵਿੱਚ ਚਿਣ ਰਹੇ ਸੀ, ਜਦੋਂ ਉਹ ਕੰਧ ਮੁਖ ਤੇ ਆਈ, ਉਸ ਵੇਲੇ ਦੋਨਾਂ ਬੱਚਿਆਂ ਨੇ ਰਾਵੀ ਨੂੰ ਇਹ ਗੱਲ ਦੱਸ ਦਿੱਤੀ, ਰਾਵੀ ਹੁਣ ਅਸੀਂ ਆਉਂਦੇ ਹਾਂ, ਹੁਣ ਅਸੀਂ ਆਉਂਦੇ ਹਾਂ ਵਿੱਚ ਕੰਧ। ਜਦੋਂ ਉਹ ਪਰਮਾਤਮਾ ਜੋਤ ਸ਼ਬਦ ਦੀ ਤਾਰ ਹੋ ਕੇ ਮਾਤ ਲੋਕ ਦੇ ਵਿੱਚ ਆਇਆ, ਫੇਰ ਅਸੀਂ ਨੀਹਾਂ ਦੇ ਹੇਠਾਂ ਲੈਣਾ ਆਨੰਦ। ਭਗਤਾਂ ਦੀ ਖਾਤਰ, ਤੁਹਾਡੀ ਖਾਤਰ, ਸਾਡੀ ਖਾਤਰ। ਸੋ ਇੱਕ ਲੇਖ ਆਪ ਜੀ ਨਾਲ ਮੈਂ ਸਾਂਝਾ ਕਰਾਂਗਾ। ਲੇਖ ਲੰਬਾ ਹੈ, ਸਮਾਂ ਘੱਟ ਹੈ, ਛੱਡ ਕੇ ਗੱਲ ਕਰਾਂਗੇ ਆਪ ਜੀ ਨਾਲ। 17 ਫੱਗਣ ਦੀ ਇਹ ਲਿਖਤ ਰਾਵੀ ਕਹਿੰਦੀ ਆ, ਰਾਵੀ ਕਿਹਾ ਮੈਂ ਕਥਾ ਸੁਣਾਵਾਂ ਸੱਚੀ। ਰਾਵੀ ਦੀ ਹੀ ਇੱਥੇ ਗੱਲ ਕਿਉਂ ਕੀਤੀ ਗਈ? ਕਿਉਂਕਿ ਰਾਵੀ ਦੇ ਨਾਲ ਅਰਜਨ ਪੱਕੀ ਕਰਕੇ ਗਿਆ ਸੀ।
ਜਦੋਂ ਤੱਤੀ ਲੋਅ ਤੇ ਅਰਜਨ ਪਾਤਸ਼ਾਹ ਬੈਠੇ ਸਨ, ਉਸ ਵੇਲੇ ਰਾਵੀ ਦੇ ਵਿੱਚ ਆ ਕੇ ਉਹਨਾਂ ਨੇ ਆਪਣਾ ਸਰੀਰ ਛੱਡਿਆ ਸੀ। ਉਸ ਵੇਲੇ ਰਾਵੀ ਨੇ ਫੀਸ ਮੰਗੀ ਸੀ ਅਰਜਨ ਤੋਂ, ਤਾਂ ਅਰਜਨ ਨੇ ਕਿਹਾ, "ਰਾਵੀ, ਤੇਰੇ ਕੰਢੇ ਆਵੇ ਕਮਲਾ ਪਾਤੀ।" ਰਾਵੀ ਕਿਹਾ, ਮੈਂ ਕਥਾ ਸੁਣਾਵਾਂ ਸਾਚੀ, ਸੱਚ ਦਿਆਂ ਦ੍ਰਿੜਾਈ ਆ। ਸੱਚ ਦੀ ਗੱਲ ਕਰ ਰਹੀ ਆ ਰਾਵੀ। ਜਿਸ ਵੇਲੇ ਗੁਰ ਅਰਜਨ ਨੇ ਦੇਹ ਤਜਾਈ ਕਾਚੀ, ਤੱਤਾਂ ਨਾਲੋਂ ਕੀਤੀ ਜੁਦਾਈ ਆ, ਮੈਨੂੰ ਲਿਖ ਕੇ ਦੇ ਕੇ ਗਿਆ ਸੀ ਇੱਕ ਪਾਤੀ। ਕੀ ਪਾਤੀ ਲਿਖ ਕੇ ਗਿਆ? ਬਿਨ ਅੱਖਰਾਂ ਜੋੜ ਜੁੜਾਈ ਆ। ਬਿਨ ਅੱਖਰਾਂ ਤੋਂ ਗੱਲ ਕਰਕੇ ਗਏ ਸੀ। ਕਿਸ ਦੇ ਨਾਲ? ਰਾਵੀ ਨਾਲ ਅਰਜਨ ਪਾਤਸ਼ਾਹ ਜੀ। ਕੀ ਦੱਸਿਆ ਸੀ? ਬਿਨ ਅੱਖਰਾਂ ਜੋੜ ਜੁੜਾਈ ਆ, ਆ ਵੇਖ ਜਿਸ ਵੇਲੇ ਹੋਈ ਕਲਯੁਗ ਅੰਧੇਰੀ ਰਾਤੀ, ਸਾਚਾ ਚੰਦ ਨਾ ਕੋਈ ਚਮਕਾਈ ਆ, ਫਿਰ ਆਵੇ ਪੁਰਖ ਅਵਿਨਾਸ਼ੀ, ਫਿਰ ਆਵੇ ਪੁਰਖ ਅਵਿਨਾਸ਼ੀ, ਕਰਨੀ ਦਾ ਕਰਤਾ ਫੇਰਾ ਪਾਈ ਆ। ਉਹ ਕਰਨੀ ਦੇ ਕਰਤੇ ਨੇ ਫੇਰਾ ਪਾ ਕੇ ਆਪ ਜੀ ਨੂੰ ਨਮੂਨਾ ਦੇ ਦਿੱਤਾ, ਹਰਿ ਭਗਤ ਦਵਾਰ ਜੇਠੂਵਾਲ ਜੋ ਸੱਚਖੰਡ ਦਾ ਮਾਨ ਆਪ ਜੀ ਨੂੰ ਫਰਸ਼ ਦੇ ਦਿੱਤਾ। ਕਿਸ ਨੇ ਦਿੱਤਾ? ਕਰਨੀ ਦਾ ਕਰਤਾ ਫੇਰਾ ਪਾਈ ਆ। ਉਹ ਸਦੀ 14ਵੀਂ ਤੂੰ ਵੀ ਹੋਣੀ ਉਸ ਦੀ ਦਾਸੀ। ਪੜ੍ਹਦੇ ਆ ਨਾ ਆਪਾਂ ਸ਼ਬਦ, ਕਿਹੜਾ ਸ਼ਬਦ ਪੜ੍ਹਦੇ ਆ? ਸਦੀ 14ਵੀਂ ਗਈ ਭਗਤ ਦੁਆਰੇ। ਤੇ ਕੀ ਦੱਸਦਾ ਸੀ ਉਸ ਵੇਲੇ ਰਾਵੀ ਨੂੰ? ਸਦੀ 14ਵੀਂ ਤੂੰ ਵੀ ਹੋਣਾ ਉਸ ਦੀ ਦਾਸੀ, ਮੈਨੂੰ ਗੁਰ ਅਰਜਨ ਲਿਖ ਕੇ ਗਿਆ ਫੜਾਈ ਆ। ਇਹ ਮੈਨੂੰ ਕੌਣ ਲਿਖ ਕੇ ਗਏ ਸੀ? ਅਰਜਨ ਪਾਤਸ਼ਾਹ ਮੈਨੂੰ ਲਿਖ ਕੇ ਫੜਾ ਗਏ ਸੀ ਕਿ ਤੂੰ ਵੀ ਉਸ ਦੀ ਦਾਸੀ ਹੋਵੇਂਗੀ। ਕੌਣ? ਸਦੀ 14ਵੀਂ। ਉਹਦੇ ਕੋਲ ਉਹ ਨਾਮ ਜਿਹੜਾ, ਉਹਦੇ ਕੋਲ ਕਿਹੜਾ ਨਾਮ ਆ ਜਿਹੜਾ ਇੱਥੇ ਜਿਸ ਦੀ ਤੂੰ ਦਾਸੀ ਹੋਊਗੀ? ਉਹਦੇ ਕੋਲ ਉਹ ਨਾਮ ਜਿਹੜਾ ਚਾਰ ਯੁੱਗ ਦੇ ਬੱਝੇ ਹੋਏ ਜਿੰਦਰਿਆਂ ਨੂੰ ਇੱਕੋ ਵਾਰ ਲਾਏ ਚਾਬੀ। ਉਹ ਆਊਗਾ ਜਿਹੜੇ ਚਾਰ ਯੁੱਗ ਦੇ ਬੱਝੇ ਹੋਏ ਜੰਦਰਿਆਂ ਨੂੰ ਇੱਕੋ ਵਾਰ ਲਾਏ ਚਾਬੀ, ਤਾਲੇ ਅੱਲਾ ਤੁਆਲਾ ਸਭ ਦੇ ਦੇ ਖੁਲਾਈ ਆ। ਸਦੀ 14ਵੀਂ ਕਹੇ, ਮੈਂ ਵੀ ਉਸੇ ਨੂੰ ਰਹੀ ਅਰਾਧੀ, ਮੈਂ ਵੀ ਉਸੇ ਨੂੰ ਹੀ ਅਰਾਧ ਰਹੀ ਹਾਂ। ਇੱਕੋ ਦਾ ਧਿਆਨ ਲਗਾਈ ਆ, ਇੱਕੋ ਦਾ ਧਿਆਨ ਲਗਾਈ ਆ। ਕੀ ਵੇਸ ਕਰੇ, ਕੀ ਵੇਸ ਕਰੇ, ਕੀ ਭੇਖ ਧਰੇ, ਕੀ ਦੇਸ ਵਰੇ, ਉਹ ਸ਼ੈਲ ਛਬੀਲਾ ਨੌਜਵਾਨਾ ਮਰਦ ਮਰਦਾਨਾ। ਰਾਵੀ ਕਿਹਾ, ਮੇਰੇ ਪਿਆਰ ਵਿੱਚ ਉਹ ਨੂਰ ਨੂਰਾਨਾ ਪੰਜ ਆਬੀ, ਪੰਜਾਂ ਦਾ ਮਾਲਕ ਨਜ਼ਰੀ ਆਈ ਆ। ਜਿਸ ਨੇ ਚਿੰਤਾ ਸਰਬ ਗਵਾਉਣੀ ਸਾਡੀ, ਦੁੱਖ ਰਹੇ ਨਾ ਰਾਈ ਆ। ਸਾਰੇ ਦੁੱਖਾਂ ਨੂੰ ਸਾਡਾ ਖਤਮ ਕਰੇਗਾ, ਸਾਰਿਆਂ ਨੂੰ ਕਰ ਦੇਣਾ ਆਂਢੀ ਗੁਆਂਢੀ, ਦੂਈ ਦਵੈਤੀ ਡੇਰਾ ਢਾਈ ਆ। ਇੱਕੋ ਨਾਮ ਨਿਦਾਨ ਦੇਵੇ ਤੁਰਦਾ ਪੰਡਤ ਬਣ ਕੇ ਬੋਧ ਅਗਾਧੀ, ਸ਼ਬਦ ਸੰਦੇਸ਼ਾ ਇੱਕ ਸੁਣਾਈ ਆ। ਰਾਵੀ ਕਹੇ, ਮੈਂ ਥੋੜ੍ਹਾ ਸੁਣਿਆ ਜਿਸ ਵੇਲੇ ਜ਼ੋਰਾਵਰ ਫਤਿਹ ਸਿੰਘ ਨੂੰ ਪਿਆਰ ਦਿੱਤਾ ਸੀ ਗੁਜਰੀ ਦਾਦੀ।
ਇਹ ਲਿਖਤ ਬੜੀ ਹੀ ਇੰਪੋਰਟੈਂਟ ਆ, 2-4 ਮਿੰਟ ਉੱਪਰ ਹੋ ਜਾਣਗੇ, ਮੈਂ ਮਾਫੀ ਚਾਹਾਂਗਾ ਵੀਰ ਤੋਂ। ਮਸਤਕ ਚੁੰਮ ਕੇ ਪਿੱਠ ਥਾਪੀ ਦਿੱਤੀ ਲਗਾਈ ਆ, ਬੱਚਿਓ ਮੈਨੂੰ ਅੱਜ ਖੁਸ਼ੀ, ਮੈਂ ਬਿਨਾਂ ਗੋਬਿੰਦ ਤੋਂ ਤੁਹਾਡੀ ਕੀਤੀ ਸ਼ਾਦੀ, ਲਾੜੀ ਮੌਤ ਨਾਲ ਪਰਨਾਈ ਆ। ਅੱਜ ਮੈਨੂੰ ਖੁਸ਼ੀ ਹੋਈ ਹੈ, ਬਿਨ ਗੋਬਿੰਦ ਤੋਂ ਤੁਹਾਡੀ ਮੈਂ ਸ਼ਾਦੀ ਕੀਤੀ। ਕਿਸ ਦੇ ਨਾਲ? ਲਾੜੀ ਮੌਤ ਨਾਲ। ਬੱਚਿਆਂ ਕਿਹਾ, ਧੰਨ ਵਡਿਆਈ ਤੇਰੀ ਅੰਮਾ, ਅੰਮੜੀ ਸੀਸ ਨਿਵਾਈ ਆ, ਸਾਨੂੰ ਨਜ਼ਰ ਆਉਂਦਾ ਸਾਡੇ ਪਿਤਾ ਨੇ ਬਦਲ ਦੇਣਾ ਸਮਾਂ, ਪੁਰਖ ਅਕਾਲ ਦਇਆ ਕਮਾਈ ਆ। ਪੁਰਖ ਅਕਾਲ ਦਇਆ ਕਮਾਈ ਆ, ਉਸ ਨੇ ਮਾਰਗ ਲਾਉਣਾ ਨਵਾਂ। ਇਹ ਗੱਲ ਕੌਣ ਕਰ ਰਹੇ ਨੇ? ਇਹ ਬੱਚੇ ਗੱਲ ਕਰ ਰਹੇ ਨੇ। ਪੁਰਖ ਅਕਾਲ ਨੇ ਦਇਆ ਕਮਾਈ ਆ, ਉਸ ਨੇ ਮਾਰਗ ਲਾਉਣਾ ਨਵਾਂ, ਵਾਗ ਗੋਬਿੰਦ ਹੱਥ ਫੜਾਈ ਆ, ਕੀ ਭਰੋਸਾ ਜਗਤ ਵਾਲਿਆਂ ਦਵਾਂ, ਜੋ ਆਇਆ ਸੋ ਚੱਲ ਜਾਈ ਆ। ਕੀ ਭਰੋਸਾ ਸੰਸਾਰ ਦਾ। ਧੰਨ ਭਾਗ, ਕੀ ਦੱਸਿਆ? ਧੰਨ ਭਾਗ ਜੇ ਧਰਮ ਦੀ ਖਾਤਰ ਸਾਡਾ ਲੱਗੇ ਚਮਾ, ਹੇਤ ਗੁਰਮੁਖਾਂ ਵਾਲਾ ਤੋੜ ਨਿਭਾਈ ਆ, ਸਾਨੂੰ ਨਾ ਕੋਈ ਖੁਸ਼ੀ ਨਾ ਕੋਈ ਗਮਾਂ, ਕਿਉਂ ਪ੍ਰਭ ਨਾਲ ਮਿਲ ਕੇ ਅਸੀਂ ਖੁਸ਼ੀ ਗਮੀ ਦੋਵੇਂ ਦਿੱਤੇ ਤਜਾਈ ਆ। ਕੁਛ ਲਾਈਨਾਂ ਛੱਡ ਕੇ, ਸਦੀ 14ਵੀਂ ਕਹੇ ਰਾਵੀ, ਉਸ ਵੇਲੇ ਮੈਂ ਦੋਹਤੜਾ ਮਾਰ ਕੇ ਪਿੱਟੀ, ਜਦੋਂ ਬੱਚਿਆਂ ਨੂੰ ਨੀਹਾਂ ਹੇਠ ਚਿਣ ਰਿਹਾ ਸੀ, ਦੋਹਤੜਾ ਮਾਰ ਕੇ ਪਿੱਟੀ, ਮਹਿੰਡੀ ਖੋਹ ਕੇ ਦਿੱਤੀ ਦੁਹਾਈ ਆ। ਰਾਵੀ ਕਹੇ ਮੇਰਾ ਹੰਝੂਆਂ ਦੀ ਧਾਰ ਉਸ ਵੇਲੇ ਲੰਮੀ ਹੋ ਗਈ ਸਵਾ ਗਿੱਠੀ। ਹੰਝੂਆਂ ਦੀ ਧਾਰ ਕਿੰਨੀ ਹੋ ਗਈ ਸੀ ਉਸ ਵੇਲੇ? ਸਵਾ ਗਿੱਠ, ਜਦੋਂ ਬੱਚਿਆਂ ਨੂੰ ਚਿਣੇ ਜਾ ਰਹੇ ਸੀ। ਪਾਣੀ ਬੂੰਦ ਬੂੰਦ ਟਪਕਾਈ ਆ, ਪੁਕਾਰ ਕੇ ਕਿਹਾ, ਪ੍ਰਭ ਤੇਰਾ ਖੇਲ ਤੂੰ ਆਪੇ ਲਈ ਨਜਿੱਠ, ਦੂਜੇ ਚੱਲੇ ਨਾ ਕੋਈ ਚਤਰਾਈ ਆ। ਫਿਰ ਕਦਮਾਂ ਉੱਤੇ ਸਿਰ ਦਿੱਤਾ ਸਿੱਟ, ਨਿਰਮਾਨਤਾ ਵਿੱਚ ਸੀਸ ਨਿਵਾਈ ਆ। ਮੈਨੂੰ ਯਾਦ ਆ ਗਿਆ, ਮੈਨੂੰ ਯਾਦ ਆ ਗਿਆ ਕੁਛ ਅਰਜਨ ਚਿੱਠੀ ਦੇ ਪਿੱਛੇ ਪਾਸੇ ਗਿਆ, ਲਿਖ ਲਾਈਨਾਂ ਦੋ ਢਾਈ ਬਣਾਈ ਆ। ਚਿੱਠੀ ਦੇ ਪਿੱਛੇ ਜਿਹੜੀ ਦੋ ਢਾਈ ਲਾਈਨਾਂ ਬਣਾਈਆਂ ਸੀ, ਕੀ ਦੱਸਿਆ? ਜਿਸ ਦਾ ਮਜ਼ਮੂਨ ਗੋਬਿੰਦ ਉਨਾ ਚਿਰ ਪਿਆਰਿਆਂ ਕਰ ਸਕੇ ਸਿੱਕ, ਜਿੰਨਾ ਚਿਰ ਆਪਣੇ ਬੱਚੇ ਨਾ ਭੇਟ ਕਰਾਈ ਆ, ਉਨਾ ਚਿਰ ਸ੍ਰਿਸ਼ਟੀ ਨਾ ਸਕੇ ਜਿੱਤ। ਜਦ ਤੱਕ ਉਹ ਬੱਚੇ ਭੇਟ ਨਾ ਹੁੰਦੇ, ਉਨਾ ਚਿਰ ਸ੍ਰਿਸ਼ਟੀ ਨਾ ਸਕੇ ਜਿੱਤ। ਜਿੰਨਾ ਚਿਰ ਮਾਇਆ ਮਮਤਾ ਛੋਹ ਤਰਿਆ ਨਾ ਜਗਤ ਰੁੜਾਈ ਆ। ਰਾਵੀ ਕਿਹਾ, ਗੁਰ ਅਰਜਨ, ਮੈਂ ਉਸ ਦੀ ਕਿਸ ਤਰ੍ਹਾਂ ਰੱਖਾਂ ਸਿੱਕ? ਕਿਹਨੇ ਕਿਹਾ? ਰਾਵੀ ਕਿਹਾ ਅਰਜਨ ਨੂੰ, ਉਹਦੀ ਮੈਂ ਸਿੱਕ ਕਿਸ ਤਰ੍ਹਾਂ ਰੱਖਾਂ? ਕਿਸ ਤਰ੍ਹਾਂ ਰੱਖਾਂ ਸਿੱਕ? ਆਪਣੀ ਆਸ ਵਧਾਈ ਆ। ਗੁਰ ਅਰਜਨ ਕਿਹਾ ਰਾਵੀ, ਜਿਸ ਵੇਲੇ ਪੁਰਖ ਅਕਾਲ ਦੇ ਨਾਲ ਮਿਲ ਕੇ ਹੋਇਆ, ਇੱਕ ਜੋਤ ਸ਼ਬਦ ਰੂਪ ਪ੍ਰਗਟਾਈ ਆ। ਜੋਤ ਦੇ ਸ਼ਬਦ ਦੀ ਧਾਰ ਨੇ ਆ ਕੇ ਮਾਤ ਲੋਕ ਤੇ ਤੁਹਾਡੇ ਸਨਮੁਖ ਹੋ ਕੇ ਗੱਲ ਕੀਤੀ। ਅਸੀਂ ਉਸ ਨੂੰ ਲੱਭ ਨਹੀਂ ਸੀ ਸਕਦੇ। ਜਿਵੇਂ ਮੇਰੇ ਵੀਰ ਨੇ ਦੱਸਿਆ ਸੀ ਕਿ ਜਿਸ ਨੇ ਇੰਨਾ ਵੀ ਪਿਆਰ ਕੀਤਾ, ਉਹਨਾਂ ਤੁਹਾਡਾ ਲੇਖਾ ਬਣਾ ਦਿੱਤਾ। ਤੇ ਇਹ ਕੁਰਬਾਨੀਆਂ ਕਿਹਦੇ ਕਰਕੇ ਦਿੱਤੀਆਂ? ਸਾਡੇ ਕਰਕੇ।
ਉਹਨਾਂ ਸਿੱਕ ਕਿਵੇਂ ਰੱਖੀ ਸੀ? ਗੁਰ ਅਰਜਨ ਕਿਹਾ ਰਾਵੀ, ਜਿਸ ਵੇਲੇ ਪੁਰਖ ਦੇ ਨਾਲ ਮਿਲ ਕੇ ਹੋਇਆ ਇੱਕ, ਜੋਤ ਸ਼ਬਦ ਰੂਪ ਪ੍ਰਗਟਾਈਆ, ਫਿਰ ਤੈਨੂੰ ਆਵੇ ਦਿਸ, ਫਿਰ ਤੈਨੂੰ ਉਹ ਆਪ ਦਿਸੇਗਾ। ਤੈਨੂੰ ਲੱਭਣ ਦੀ ਲੋੜ ਰਹੇ ਨਾ ਰਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਦ ਆਪਣੀ ਅੱਖ ਖੁਲਾਈਆ। ਜਦੋਂ ਉਸਨੇ ਜੋਤ ਸ਼ਬਦ ਦਾ ਰੂਪ ਪ੍ਰਗਟਾ ਲਿਆ, ਰਾਵੀ, ਉਸ ਵੇਲੇ ਤੈਨੂੰ ਲੱਭਣ ਦੀ ਲੋੜ ਨਹੀਂ, ਉਹ ਤੇਰੇ ਕੰਢੇ ਆਪ ਆ ਜਾਊਗਾ। ਰਾਵੀ ਕਹੇ, ਜਿਸ ਵੇਲੇ ਨੀਂਹ ਆਈ ਉੱਤੇ ਛਾਤੀ, ਵੱਡੇ ਛੋਟੇ ਵਜੀ ਵਧਾਈਆ, ਉਸ ਵੇਲੇ ਗੁਰ ਅਰਜਨ ਦੇਵ ਦੋਹਾਂ ਨੂੰ ਦੇਵਣ ਆਇਆ ਥਾਪੀ। ਗੁਰ ਅਰਜਨ ਪਾਤਸ਼ਾਹ ਦੋਨਾਂ ਨੂੰ ਥਾਪੀ ਦੇਣ ਵਾਸਤੇ ਆਏ। ਪੁਸ਼ਤ ਪਨਾਹ ਹੱਥ ਟਿਕਾਈਆ, ਦੂਲਿਓ ਦੁਲਾਰਿਓ ਗੋਬਿੰਦ ਦੇ ਲਾੜਿਓ, ਤੁਹਾਡੇ ਪਿੱਛੇ ਗੋਬਿੰਦ ਨੇ ਫੇਰ ਉਧਾਰਨੇ ਕੋਟਨ ਪਾਪੀ, ਕੋਟਨ ਪਾਪੀ ਪਤਿਤ ਪੁਨੀਤ ਕਰਾਈਆ। ਉਹਨਾਂ ਦੇ ਮੁਖੋਂ ਬੁਲਾ ਕੇ, ਉਹਨਾਂ ਦੇ ਮੁਖੋਂ ਬੁੱਲ੍ਹਾਂ ਵਿੱਚ ਨਿਕਲੀ ਹਾਸੀ, ਅੰਦਰ ਅੰਦਰ ਖੁਸ਼ੀ ਉਪਜਾਈ ਆ। ਉਹਨਾਂ ਦੇ ਬੁੱਲ੍ਹਾਂ ਦੇ ਅੰਦਰੋਂ ਫਿਰ ਹਾਸੀ ਨਿਕਲੀ, ਖੁਸ਼ੀ ਨਿਕਲੀ। ਸਾਡਾ ਸੁਨੇਹੜਾ ਦੇ ਜਾ ਕੇ ਪੁਰਖ ਅਵਿਨਾਸ਼ੀ, ਤੇਰੀ ਕਿਰਪਾ ਨਾਲ ਬਿਪਤਾ ਨਜ਼ਰ ਕੋਈ ਨਾ ਆਈ। ਤੇਰੀ ਕਿਰਪਾ ਦੇ ਨਾਲ ਜੋ ਬਿਪਤਾ ਹੈ, ਇਹ ਵੀ ਖਤਮ ਹੋ ਜਾਏਗੀ। ਨਜ਼ਰ ਕੋਈ ਨਾ ਆਈਆ। ਉਹ ਗੁਰ ਅਰਜਨ ਕਿਹਾ, ਬੱਚਿਓ, ਇੱਧਰ ਵੇਖੋ, ਜਿੱਥੇ ਗੋਬਿੰਦ ਨੇ ਚਰਨ ਛੁਹਾਣਾ ਨਹੀਂ ਆਪਣੀ ਘਾਟੀ, ਜੀਵਤ ਜੀ ਫੇਰਾ ਕਦੇ ਨਾ ਪਾਈਆ। ਜਿਸ ਵੇਲੇ ਕਲਯੁਗ ਅੰਤ ਹੋਵੇ ਅੰਧੇਰੀ ਰਾਤੀ, ਸਾਚਾ ਚੰਦ ਨਾ ਕੋਈ ਚਮਕਾਈਆ, ਉਸ ਵੇਲੇ ਪੁਰਖ ਅਕਾਲ ਨੂੰ ਲੈ ਕੇ ਸਾਥੀ, ਕੱਲਾ ਨਹੀਂ ਆਵੇਗਾ। ਉਸ ਵੇਲੇ ਪੁਰਖ ਅਕਾਲ ਨੂੰ ਲੈ ਕੇ ਸਾਥੀ, ਸੱਜਣ ਹੋ ਕੇ ਵੇਸ ਵਟਾਈਆ। ਜਿਸ ਰਾਵੀ ਨੇ ਮੇਰੇ ਚਰਨਾਂ ਦੀ ਧੂੜ ਮਸਤਕ ਲਾਈ ਖਾਕੀ, ਆਪਣੀ ਖੁਸ਼ੀ ਮਨਾਈਆ, ਉਸ ਦੀ ਜਾ ਕੇ ਲਾਏ ਉਦਾਸੀ ਚਿੰਤਾ ਦੇ ਗਵਾਈਆ। ਜ਼ੋਰਾਵਰ ਫਤਿਹ ਸਿੰਘ ਨੇ ਕਿਹਾ, ਸਾਡਾ ਲਹਿਣਾ ਅਜੇ ਫੇਰ ਕੁਛ ਬਾਕੀ, ਸਾਡਾ ਲਹਿਣਾ ਹਲੇ ਬਾਕੀ। ਉਸ ਦੇ ਨਾਲ ਮਿਲ ਕੇ ਅਸੀਂ ਹਿਸਾਬ ਲਈਏ ਮੁਕਾਈਆ। ਸਾਡਾ ਹਿਸਾਬ ਹਲੇ ਬਾਕੀ ਹੈ, ਫਿਰ ਅਸੀਂ ਉਸ ਦੇ ਨਾਲ ਕੀ ਕਰ ਲਾਂਗੇ? ਆਪਣਾ ਹਿਸਾਬ ਜਿਹੜਾ ਉਹ ਮੁਕਾ ਲਵਾਂਗੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦੀ ਸਾਚੀ ਖੇਲ ਖਿਲਾਈਆ। ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਇਹ ਗੱਲ ਕਰਕੇ ਧੁਰ ਦੀ ਖੇਲ ਇਹ ਆਪ ਖਿਲਾ ਰਿਹਾ। ਰਾਵੀ ਕਹੇ, ਸਾਹਿਬਜ਼ਾਦਿਆਂ ਕਿਹਾ, ਦੋਨੋਂ ਬੱਚਿਆਂ ਨੇ ਕੀ ਕਿਹਾ? ਹੁਣ ਤਾਂ ਤੁਸੀਂ ਆਉਂਦੇ ਵਿੱਚ ਕੰਧ, ਦੁਸ਼ਮਣ ਦੇਣ ਸਜ਼ਾਈਆ। ਫਿਰ ਅਸੀਂ ਖੁਸ਼ੀ ਨਾਲ ਵਾਰਨਾ ਆਪਣਾ ਬੰਦ ਬੰਦ, ਬੰਦਗੀ ਦਾ ਨੂਰੀ ਰਾਹ ਚਲਾਈਆ। ਪਰਮਾਤਮਾ ਨੇ ਗੀਤ ਗਾਉਣਾ ਆਤਮ ਪਰਮਾਤਮ ਛੰਦ। ਤੁਹਾਡੇ ਪਰਮਾਤਮਾ ਨੇ ਗੀਤ ਗਾਇਆ। ਕਿਹੜਾ ਗੀਤ ਗਾਇਆ? ਪਰਮਾਤਮ ਛੰਦ, ਢੋਲਾ ਇੱਕ ਅਲਾਈਆ, ਅਸਾਂ ਭਗਤਾਂ ਦੀ ਖਾਤਰ। ਬੱਚੇ ਕਹਿ ਰਹੇ ਨੇ ਉਹ, ਅਸੀਂ ਭਗਤਾਂ ਦੀ ਖਾਤਰ ਭਗਤ ਦੁਆਰੇ ਨੀਹਾਂ ਵਿੱਚ ਆ ਕੇ ਲੈਣਾ ਆਨੰਦ। ਉਹ ਬੱਚੇ ਕਹਿ ਰਹੇ ਨੇ ਛੋਟੇ, ਜਦੋਂ ਉਹ ਆਇਆ, ਅਸੀਂ ਫਿਰ ਉਹਦੇ ਨਾਲ ਹਿਸਾਬ ਕਰਾਂਗੇ। ਅਸੀਂ ਫਿਰ ਸੱਜਣੋ ਤੁਹਾਡੇ ਪਿੱਛੇ, ਸਾਡੇ ਪਿੱਛੇ, ਫਿਰ ਅਸੀਂ ਉਹ ਨੀਹਾਂ ਦੇ ਵਿੱਚ ਕੀ ਲਵਾਂਗੇ? ਅਸੀਂ ਆਨੰਦ ਲਵਾਂਗੇ। ਅਸਾਂ ਭਗਤਾਂ ਦੀ ਖਾਤਰ ਭਗਤ ਦੁਆਰੇ ਨੀਹਾਂ ਵਿੱਚ ਆ ਕੇ ਲੈਣਾ ਆਨੰਦ, ਆਪਣਾ ਆਪ ਪਿਆਰ ਪ੍ਰੀਤੀ ਵਿੱਚ ਭੇਟ ਕਰਾਈਆ। ਇਹ ਬੜੀ ਇੰਪੋਰਟੈਂਟ ਲਾਈਨ ਹੈ। ਆਪਣਾ ਪਿਆਰ ਪ੍ਰੀਤੀ ਵਿੱਚ ਭੇਟ ਕਰਾਈਆ, ਗੁਰ ਅਰਜਨ ਕਿਹਾ ਸ਼ਾਬਾਸ਼। ਇਹ ਲਾਇਕ ਬੱਚਿਆਂ ਦਾ, ਜਿਵੇਂ ਵੀਰ ਨੇ ਦੱਸਿਆ ਕਿ ਕਿਹੜੇ ਲਾਇਕ ਬੱਚੇ ਬਣਨਾ, ਕੁੱਟ ਮਾਰ ਵਾਲੇ ਕਿ ਜਾਂ ਆਪ ਵਾਲੇ। ਅਰਜਨ ਕਿਹਾ ਸ਼ਾਬਾਸ਼, ਪੁਰਖ ਅਕਾਲ ਸਦਾ ਬਖਸ਼ੰਦ, ਬਖਸ਼ਿਸ਼ ਜੁਗ ਜੁਗ ਝੋਲੀ ਪਾਈਆ, ਜਿਸ ਦੇ ਤੁਸੀਂ ਦੁਲਾਰੇ ਚੰਦ, ਅਨੰਦਪੁਰ ਵਾਸੀ ਆਪਣਾ ਸੰਗ ਨਾਲ ਰਖਾਈਆ। ਅਨੰਦਪੁਰ ਵਾਸੀ ਵੀ ਨਾਲ, ਕਿਉਂਕਿ ਜੋਤ ਸ਼ਬਦ ਦੀ ਤਾਰ ਹੀ ਮਾਤ ਲੋਕ ਦੇ ਵਿੱਚ ਇਹ ਖੇਡ ਹੋਈ। ਸਨਮੁਖ ਹੋਇਆ ਪਰਮਾਤਮਾ ਤੁਹਾਡੇ ਸਾਹਮਣੇ ਪਹਿਲੀ ਵਾਰ। ਜੇ ਇਹ ਖੇਡ ਨਾ ਕਰਦਾ ਤਾਂ ਅੱਜ ਅਸੀਂ ਵੀ ਸੰਸਾਰ ਦੇ ਹੀ ਰੌਲੇ ਦੇ ਵਿੱਚ ਹੋਣਾ ਸੀ, ਨਾ ਕਿ ਇੱਥੇ ਹੋਣਾ ਸੀ। ਇਸ ਕਰਕੇ ਉਹਦੇ ਪ੍ਰੇਮ ਪ੍ਰੀਤੀ ਦੇ ਵਿੱਚ ਹੀ ਸਮਾਂ ਕੱਢ ਲਿਓ। ਅਨੰਦਪੁਰ ਵਾਸੀ ਆਪਣਾ ਸੰਗ ਨਾਲ ਰਖਾਈਆ, ਰਾਵੀ ਕਹੇ ਇਹ ਅੱਜ ਦੀ ਨਹੀਂ ਮੇਰੀ ਪੁਰਾਣੀ ਮੰਗ। ਇਹ ਮੇਰੀ ਅੱਜ ਦੀ ਨਹੀਂ, ਇਹ ਮੇਰੀ ਪੁਰਾਣੀ ਮੰਗ। ਛੋਟੇ ਛੋਟੇ ਬੱਚੇ ਮੇਰੀ ਸ਼ਹਾਦਤ ਦੇਣ ਭੁਗਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਨਿਹਕਲੰਕ ਨਰਾਇਣ ਨਰ, ਨਿਹਕਲੰਕ ਨੂੰ ਕੋਈ ਕਲੰਕ ਨਹੀਂ ਹੈ। ਨਿਹਕਲੰਕ ਦਾ ਭਾਵ ਇਹੀ ਹੈ, ਉਸ ਨੂੰ ਕੋਈ ਕਲੰਕ ਨਹੀਂ ਹੈ। ਹਰ ਸੰਗਤ ਜੀ, ਇਸ ਦਾ ਯਾਦ ਰੱਖਣਾ ਹੈ। ਨਿਹਕਲੰਕ ਨਰਾਇਣ ਨਰ ਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦਿ ਜੁਗਾਦਿ ਜੁਗ ਚੌਕੜੀ ਸਦਾ ਬਖਸ਼ੰਦ, ਬਖਸ਼ਣਹਾਰ ਇੱਕ ਅਖਵਾਈਆ। ਉਹ ਬਖਸ਼ਣਹਾਰ ਕਿੰਨੇ ਆ? ਇੱਕ। ਸੋ ਹਰ ਸੰਗਤ ਜੀਓ, ਮੈਂ ਆਪ ਜੀ ਤੋਂ ਖਿਮਾ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚਾ ਹਾਂ, ਹਰ ਬਾਣੀ ਸਾਂਝੀ ਕਰਦੇ ਹਾਂ, ਗਲਤੀਆਂ ਬਹੁਤ ਹੋ ਜਾਂਦੀਆਂ, ਬਟ ਇਸ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਨਹੀਂ ਕਿ ਬਾਣੀ ਪੜ੍ਹ ਲਈ ਕਿ ਸੁਣ ਲਈ ਤੇ ਬਾਹਰ ਜਾ ਕੇ ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ।
ਅਸੀਂ ਆਪਣੇ ਸਤਿਗੁਰ ਦਾ ਚਰਨਾਂ ਦਾ ਪਿਆਰ ਔਰ ਆਨੰਦ ਔਰ ਬਖਸ਼ਿਸ਼ ਹੀ ਪਰਮਾਤਮਾ ਤੋਂ ਮੰਗਣੀ ਹੈ। ਜਿਸ ਤਰ੍ਹਾਂ ਸਦੀ 14ਵੀਂ ਨੇ ਪਿਆਰ ਮੰਗਿਆ, ਜਿਸ ਤਰ੍ਹਾਂ ਰਾਵੀ ਨੇ ਮੰਗਿਆ, ਜਿਸ ਤਰ੍ਹਾਂ ਧਰਤੀ ਨੇ ਮੰਗਿਆ, ਜਿਸ ਤਰ੍ਹਾਂ ਨੇ ਪੇੜ ਪੌਦਿਆਂ ਨੇ ਮੰਗਿਆ, ਪਰਮਾਤਮਾ ਨੇ ਗਵਾਹੀਆਂ ਹੀ ਹਰ ਸੰਗਤ ਜੀ ਉਸ ਚੀਜ਼ ਦੀ ਪਾਈਆਂ ਜਿਹੜੀਆਂ ਕਦੇ ਮੁੱਕਰ ਵੀ ਨਹੀਂ ਸਕਦੀਆਂ। ਸਾਡੇ ਵਰਗਿਆਂ ਦਾ ਕੋਈ ਪਤਾ ਨਹੀਂ ਅਸੀਂ ਕਦੋਂ ਕਿੱਧਰ ਹੋ ਸਕਦੇ ਹਾਂ। ਉਹਨੇ ਗਵਾਹੀਆਂ ਹੀ ਉਸ ਦੇ ਲਈਆਂ ਜਿਹੜੇ ਕਦੇ ਨਾ ਮੁੱਕਰ ਨਾ ਹੋਣ। ਸੋ ਹਰ ਸੰਗਤ ਜੀਓ, ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਹੈ, ਬੱਚਾ ਅਣਜਾਣ ਹਾਂ। ਸਾਰੀ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਜੈਕਾਰਾ ਉੱਚੀ ਆਵਾਜ਼ ਦੇ ਵਿੱਚ ਗੱਜ ਕੇ ਲਾਓ ਹਰ ਸੰਗਤ ਜੀਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਆਪ ਜੀ ਨੇ ਵੀਰ ਜੀ ਪਾਸੋਂ ਰਾਵੀ ਦੀ ਬਾਣੀ ਸਰਵਣ ਕੀਤੀ ਹੈ। ਅਕਾਲ ਪੁਰਖ ਦੇ।